ਸਤਿ ਸ੍ਰੀ ਅਕਾਲ ਜੀ, ਮੈਂ ਡਾਕਟਰ ਜਸਕਰਨ ਸਿੰਘ ਸੰਧਵਾਂ, ਤੁਸੀਂ ਵੇਖ ਰਹੇ ਹੋ Nirbhay Sach ਚੈਨਲ।
ਮੈਂ ਕਿਰਨਜੀਤ ਸਿੰਘ ਗਹਿਰੀ, ਚੇਅਰਮੈਨ ਨੈਸ਼ਨਲ ਦਲਿਤ ਮਹਾਪੰਚਾਇਤ ਪੰਜਾਬ, ਜਨਰਲ ਸਕੱਤਰ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ। ਅੱਜ ਅਸੀਂ ਐਸਐਸਪੀ ਬਠਿੰਡਾ ਨੂੰ ਮਿਲ ਕੇ ਐਪਲੀਕੇਸ਼ਨ ਦਿੱਤੀ ਹੈ ਕਿ ਥਾਣਾ ਨਈਆਂ ਵਾਲਾ ਵਿਖੇ ਇੱਕ ਐਫ ਆਈ ਆਰ ਨੰਬਰ ਇੱਕ ਸੌ ਸਤਾਈ ਸੋਲਾਂ ਦਸ ਚੌਵੀ ਨੂੰ ਦਰਜ ਹੋਈ ਹੈ, ਜਿਹੜੀ ਜਸਵੀਰ ਸਿੰਘ ਸੀਰਾ ਤੇ ਇਹਦੇ ਨਾਲ ਚਾਰ ਬੰਦੇ ਹੋਰ, ਗਿਆਰਾਂ ਬੰਦੇ ਅਣਪਛਾਤਿਆਂ ਦੇ ਦਰਜ ਕੀਤੀ ਗਈ ਹੈ। ਕਿ ਬਿਲਕੁਲ ਪੁਲਿਸ ਨੇ ਝੂਠੀ ਤੇ ਬੇਬੁਨਿਆਦ ਬਣਾਈ ਹੈ ਕਿ ਅ, ਪੰਚਾਇਤੀ ਚੋਣਾਂ ਦੇ ਦਿਨ ਸਾਡੀਆਂ ਵਰਦੀਆਂ ਪਾੜ ਦਿੱਤੀਆਂ ਗਈਆਂ। ਇਹ ਸਿਰਫ SC ਲੋਕਾਂ ਨੂੰ ਦਬਾਉਣ ਲਈ ਤੇ ਜਨਰਲ ਕੈਟਾਗਰੀ ਦੀ ਮਦਦ ਕਰਨ ਵਾਸਤੇ ਇਹੋ ਜਿਹੇ ਝੂਠੇ ਪਰਚੇ SC ਜਿਹੜੇ ਉਮੀਦਵਾਰ ਸਰਪੰਚੀ ਦੇ ਸੀ, ਉਹਨਾਂ ਦੇ ਖਿਲਾਫ ਕੀਤੇ ਗਏ ਹੈ। ਤਾਂ ਮੈਂ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਤੇ ਅਸੀਂ ਅੱਜ ਪਿੰਡ ਦੇ ਲੋਕਾਂ ਵੱਲੋਂ ਇਹ ਦਰਖਾਸਤ ਦਿੱਤੀ ਹੈ ਤੇ ਮੈਡਮ ਐਸਐਸਪੀ ਨੇ ਇਹ ਦਰਖਾਸਤ ਦੀ ਇਨਕੁਆਇਰੀ ਲਈ ਡੀਐਸਪੀ ਭੁੱਚੋ ਨੂੰ ਜਿਹੜੀ ਹੈ ਮਾਰਕ ਕੀਤੀ ਹੈ। ਸੋ ਇਹ ਜਿੰਨੇ ਵੀ SC ਉਮੀਦਵਾਰ ਜਨਰਲ ਦੇ ਮੁਕਾਬਲੇ ਖੜੇ ਸੀ, ਉਹਨਾਂ ਦੇ ਖਿਲਾਫ ਜੇ ਝੂ- ਝੂਠੇ ਪਰਚੇ ਦਰਜ ਕੀਤੇ ਆ, ਉਹਨਾਂ ਦੇ ਉਹਨਾਂ ਨੂੰ ਇਨਸਾਫ ਦਿਵਾਉਣ ਲਈ ਨੈਸ਼ਨਲ ਦਲਿਤ ਮਹਾਪੰਚਾਇਤ ਵੱਲੋਂ ਇੱਕ ਸੰਘਰਸ਼ ਦੀ ਰੂਪਰੇਖਾ ਉਲੀਕੀ ਜਾ ਰਹੀ ਹੈ। ਤੋਂ ਮੈਡਮ ਨੇ ਇਹ ਟਾਈਮ ਬਾਉਂਡ ਕੀਤਾ ਹੈ ਡੀਐਸਪੀ ਭੁੱਚੋ ਨੇ। ਅ, ਜੇਕਰ ਇਨਸਾਫ ਦੇਣ ਦੇ ਵਿੱਚ ਕੋਈ ਅ, ਪੱਖਪਾਤ ਕੀਤਾ ਤਾਂ ਨੈਸ਼ਨਲ ਦਲਿਤ ਮਹਾਪੰਚਾਇਤ ਤੇ ਸਮੁੱਚਾ ਮਜ਼੍ਹਬੀ ਸਿੱਖ ਭਾਈਚਾਰਾ, ਦਲਿਤ ਭਾਈਚਾਰਾ ਅ, ਇਸ ਧੱਕੇਸ਼ਾਹੀ ਦੇ ਖਿਲਾਫ ਤਿੱਖਾ ਅੰਦੋਲਨ ਵਿੱਢੇਗਾ। ਠੀਕ ਹੈ ਮੈਮ, ਹਾਂਜੀ, ਨੇ ਬੁਲਾਇਆ ਬੰਦੇ ਲਿਆਓ।
ਪ੍ਰਧਾਨ ਜੀ, ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਹੋਰ ਕਿਵੇਂ ਹੈ? ਠੀਕ ਹੈ, ਕਿੱਥੇ ਬੰਦਾ ਜ਼ਿਆਦਾ ਨਾ
ਬਸ ਇੱਥੇ ਹੀ ਆ ਥੋੜੇ ਥੋੜੇ।
ਰਿਟਾਇਰ ਹੋ ਗਏ?
ਨਹੀਂ ਨਹੀਂ, ਆਪ ਤਾਂ ਇਹ ਸੱਤ ਸਾਲ। ਹਾਂ, ਠੀਕ ਹੈ, ਚਲੋ ਤੁਸੀਂ ਬੈਠੋ।
ਠੀਕ ਹੈ। ਮੈਡਮ ਕਹਿੰਦੀ ਸਬੂਤ ਤੁਹਾਡੇ ਕੋਲ ਕੀ ਹੈ? ਸਬੂਤ ਸਾਰੇ ਡੀਐਸਪੀ ਮੈਡਮ ਕਰਦੇ ਆ। ਸਾਢੇ ਗਿਆਰਾਂ ਸੌ ਬੋਲਤੀ ਬੰਦੇ ਨੇ। ਠੀਕ ਹੈ ਨਾ? ਲੈ ਇਹ ਫੜੋ ਤਾਂ ਫੋਟੋ ਕਰ ਲਓ।
ਗੁਰੂ ਗ੍ਰੰਥ ਦੀ ਬਾਣੀ ਆ, ਬਾਬੇ ਜੀਵਨ ਸਿੰਘ ਦੀ ਗੱਲ ਕਰ ਲਓ, ਵੀਰ ਸਿੰਘ ਦੀਪ ਸਿੰਘ ਦੀ ਗੱਲ ਕਰ ਲਓ, ਸੁੱਖਾ ਸਿੰਘ ਮਹਿਤਾਬ ਸਿੰਘ ਦੀ ਗੱਲ ਕਰ ਲਓ, ਹਰੀ ਸਿੰਘ ਨਲੂਏ ਦੀ ਗੱਲ ਕਰ ਲਓ, ਸੁੱਖਾ ਸਿੰਘ ਮਹਿਤਾਬ ਸਿੰਘ ਦੀ, ਜਿਵੇਂ ਆ ਬਾਬਾ ਦੀਪ ਸਿੰਘ ਦੀ ਗੱਲ ਕਰ ਲਓ, ਮਾਈ ਭਾਗੋ ਦੀ ਗੱਲ ਕਰ ਲਓ, ਜਿਹੜੇ ਸਾਡੇ ਮਜ਼੍ਹਬੀ ਸਿੱਖ ਪਰਿਵਾਰਾਂ ਦੇ ਵਿੱਚੋਂ ਜਿਨ੍ਹਾਂ ਨੇ ਸੀਸ ਤਲੀ ਤੇ ਰੱਖ ਕੇ ਲੜੇ, ਪਰ ਉਹਨਾਂ ਦੀ ਅੱਜ ਅਸੀਂ ਕਦਰ ਨਹੀਂ ਕੀਤੀ।
ਤੇ ਤੇ ਤੀਹ ਨੂੰ ਦਿੱਲੀ ਚੱਲਣਾ ਆਪਾਂ, ਤੀਹ ਤਰੀਕ ਨੂੰ। ਤੀਹ ਤਰੀਕ ਨੂੰ ਆਪਾਂ ਦਿੱਲੀ ਚੱਲਣਾ, ਰੈਲੀ ਆ ਆਪਣੀ।
ਅਸੀਂ ਦੂਜੇ ਆਸੇ-ਪਾਸੇ ਉਹਨਾਂ ਡੇਰਿਆਂ 'ਚ ਤੁਰ ਕੇ ਅਸੀਂ ਆਪਦੀਆਂ ਮੱਤਾਂ ਮਾਰਦੇ ਹਾਂ, ਉੱਥੇ ਡੇਰਿਆਂ 'ਚ ਜਾ ਕੇ ਅਸੀਂ ਪੱਥਰ ਭੰਨਦੇ ਹਾਂ ਤੇ ਘਰੇ ਅਸੀਂ ਰੋਟੀ ਪਕਾਉਣ ਦੇ ਵਿੱਚ ਵੀ ਕਿਤੇ ਨਹੀਂ। ਇਹਨਾਂ ਤੋਂ ਬਚ ਕੇ ਮੈਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ, ਅਸੀਂ ਗੁਰੂ ਗ੍ਰੰਥ ਨੂੰ ਮੰਨ ਕੇ ਤੇ ਆਪਦੇ ਰਹਿਬਰਾਂ ਦੇ ਨਾਂ ਨੂੰ ਅੱਗੇ ਲੈ ਕੇ ਆਈਏ। ਜਿਵੇਂ ਕਿ ਅਸੀਂ ਬਾਬਾ ਜੀਵਨ ਸਿੰਘ ਜੀ ਦਾ ਦਿਹਾੜਾ ਮਨਾਉਂਦੇ ਹਾਂ, ਵੱਡੀ ਪੱਧਰ ਤੇ, ਪੰਜਾਬ ਪੱਧਰ ਤੇ ਮਨਾਉਂਦੇ ਹਾਂ ਤੇ ਸਾਰੇ ਪਿੰਡਾਂ ਦੇ ਵਿੱਚ ਮਨਾਇਆ ਜਾਵੇ। ਸਾਡੇ ਲੋਕ ਸਾਰੇ ਅ, ਸਹਿਜਧਾਰੀ, ਨਾਮਧਾਰੀ ਜਾਂ ਸਹਿਜਧਾਰੀ ਜੇ ਸਿੱਖ ਜੇ ਬਣ ਜਾਈਏ ਅਸੀਂ, ਪਤਾ ਲੱਗੇ ਵੀ ਬਾਬੇ ਜੀਵਨ ਸਿੰਘ ਦੀ ਕੌਮ ਦੇ ਯੋਧੇ ਆਉਂਦੇ ਆ, ਇਹ ਬਾਬਾ ਦੀਪ ਸਿੰਘ ਦੀ ਕੌਮ ਦੇ ਯੋਧੇ ਆਉਂਦੇ ਆ, ਹਰੀ ਹਰੀ ਸਿੰਘ ਨਲੂਏ ਦੀ ਕੌਮ ਦੇ ਯੋਧੇ ਆਉਂਦੇ ਆ। ਇਹਨਾਂ ਚੀਜ਼ਾਂ ਦੀ ਪਛਾਣ ਨਹੀਂ ਜਿੰਨਾ ਚਿਰ ਬਣਾਉਂਦੇ ਉਹਨਾਂ ਚਿਰ ਮੇਰੇ ਵੀਰੋ ਅਸੀਂ ਅ, ਜਿਹੜਾ ਹੈਗਾ ਵਧੀਆ ਆਪਦਾ ਜਿਵੇਂ ਇਹਨਾਂ ਦੇ ਸੇਵਾ ਅੱਜ ਦੇਖਦੇ ਆ ਮੈਂ।
ਤੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ ਤੇ ਲਾਈਕ।